ਕੋਈ ਅ, ਅਸੀਂ ਅ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਨਸ਼ੋਰ ਕਰਾ ਰਹੇ ਹੈਗੇ ਕਿ ਇੱਥੇ ਕੋਈ ਵੀ ਇੱਦਾਂ ਦਾ ਮਾਹੌਲ ਨਾ ਹੋਵੇ, ਡਰ ਦਾ ਕੋਈ ਮਾਹੌਲ ਦੀ ਜ਼ਰੂਰਤ ਹੀ ਨਹੀਂ ਹੈਗੀ ਹੈ, because ਇੱਥੇ ਜਿੱਦਾਂ ਸੀਪੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕੀਤਾ ਹੋਇਆ ਹੈ, ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਹੈ। ਐਸਜੀਪੀਸੀ ਦੇ ਨਾਲ ਕਨਸਟੈਂਟਲੀ ਅਸੀਂ ਇਨ ਟੱਚ ਹੈਗੇ ਹਾਂ, ਤਾਂ ਇੱਦਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਹੈ। ਡੈਫੀਨਿਟਲੀ ਕਿ ਇਹ ਕੋਈ ਅ, ਜੋ ਵੀ ਅਨਸਰ ਹੈਗੀ ਹੈ, ਇਹਨਾਂ ਦੀ ਕੀ ਇੰਟੈਂਸ਼ਨ ਹੈਗੀ ਹੈ, ਕਿਉਂ ਇਹ ਬਾਰ-ਬਾਰ ਜਿਹੜੀ ਈਮੇਲ ਭੇਜੀ ਜਾ ਰਹੀ ਹੈਗੀ ਹੈ, ਉਹਦੀ ਡਿਟੇਲਡ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ ਤੇ ਜਲਦ ਹੀ ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕ ਥਰੂ ਮਿਲੇਗਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਅ, ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਸੀਂ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ ਹਾਂ, ਤੇ ਇਸ ਦ- ਇਸ ਇਸ ਥਾਂ ਨੂੰ, ਇਸ ਹੋਲੀ ਸੇਕਰਡ ਥਾਂ ਨੂੰ ਇਦਾਂ ਦੀ ਕੋਈ ਅ, ਅ, ਨੁਕਸਾਨ ਪਹੁੰਚਾਉਣ ਦੀ ਕਿਸੇ ਦੀ ਵੀ ਉਹ ਨਹੀਂ ਹੋ ਸਕਦੀ, ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ। ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਧੰਨਵਾਦ।
ਕੇਂਦਰੀ ਏਜੰਸੀ ਤੋਂ ਹੈਲਪ ਲਈ ਜਾ ਰਹੀ ਸੀ?
ਦੇਖੋ, ਜੋ ਵੀ ਏਜੰਸੀਜ਼ ਦੀ ਲੋੜ ਹੈਗੀ ਹੈ ਇਨਵੈਸਟੀਗੇਸ਼ਨ ਲਈ, ਕਿਉਂਕਿ ਆਊਟ ਆਫ the state ਦਾ ਵੀ ਮਸਲਾ ਹੈਗਾ, ਜਿਹੜੀ ਈਮੇਲਸ ਆਈਆਂ ਹੈਗੀਆਂ, ਸਦਰਨ ਸਟੇਟਸ ਦਾ ਵੀ ਅ, ਇਹਦੇ ਵਿੱਚ ਮਸਲਾ ਹੈਗਾ ਹੈ, ਤਾਂ ਉਹਨਾਂ ਨਾਲ ਪ੍ਰੋਪਰ ਰਾਬਤਾ ਕਾਇਮ ਕੀਤਾ ਗਿਆ ਹੈਗਾ। ਬਟ ਅੰਦਰ ਜਿਹੜੇ ਪ੍ਰਬੰਧ ਹੈਗੇ ਉਹ Punjab ਪੁਲਿਸ ਵੱਲੋਂ ਅ, ਤੇ ਐਸਜੀਪੀਸੀ ਅੰਦਰ ਕਰ ਰਹੀ ਹੈ ਤੇ Punjab ਪੁਲਿਸ ਜਿਹੜਾ ਆਪਣਾ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦਾ ਪੂਰਾ ਪਹਿਰਾ ਜਿਹੜਾ ਹੈਗਾ ਬਾਹਰ ਹੈਗਾ। Thank you.
ਸੰਗਤਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਜੀ, ਜਿਹੜਾ ਮੈਂ ਬਾਰ-ਬਾਰ ਇਹੀ ਤੁਹਾਨੂੰ ਰਿਕੁਐਸਟ ਕਰਦੀ ਹੈਗੀ ਕਿ ਇੱਥੇ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਇਨਫੈਕਟ ਮੈਂ ਮੀਡੀਆ ਨੂੰ ਵੀ ਕਹਾਂਗੀ ਕਿ ਆਪਾਂ ਰਿਸਪੌਂਸਿਬਲੀ ਜਿਹੜੀ ਆਪਣੀ ਰਿਪੋਰਟਿੰਗ ਕਰੀਏ, because ਇਦਾਂ ਦੀ ਕੋਈ ਆਪਾਂ ਅਹ, ਇਸ ਤਰ੍ਹਾਂ ਦੀ ਕੋਈ ਸੈਂਸੇਸ਼ਨਲਾਈਜੇਸ਼ਨ ਨਾ ਕਰੀਏ ਜਿਹੜੀ ਕਿ ਅਹ, ਅਹ, ਲੋਕਾਂ ਦੇ ਵਿੱਚ ਕੋਈ ਘਬਰਾਹਟ ਫੈਲਾਏ, ਜਦੋਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਹੈ। ਸੀਪੀ ਸਾਹਿਬ ਰੈਗੂਲਰਲੀ ਤੁਹਾਨੂੰ ਬਰੀਫ ਕਰ ਰਹੇ ਹੈ, ਰੋਜ਼ਾਨਾ ਹੀ ਅਹ, ਅਸੀਂ ਅਹ, ਇਸ ਚੀਜ਼ ਨੂੰ ਲੈ ਕੇ ਬਰੀਫਿੰਗਸ ਦੇ ਰਹੇ ਹੈਗੇ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਅਹ, ਮੈਂ ਅਸੀਂ ਵੀ ਅੰਦਰ ਅਹ, ਜਿੱਦਾਂ ਰੋਜ਼ ਹੀ ਜਾਂਦੇ ਆ, ਮੱਥਾ ਟੇਕਦੇ ਹੈਗੇ। ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ।
ਮੀਟਿੰਗ ਹੋਈ ਹੈ ਆਪਣੀ ਏਜੰਸੀ ਕਿਸੇ?
ਜੀ ਜੀ ਅਸੀਂ in fact regularly in touch ਹੈਗੇ ਹਾਂ। ਜਿਸ ਦਿਨ ਫਰਸਟ ਈਮੇਲ ਆਈ ਸੀ, ਉਸ ਦਿਨ ਤੋਂ ਹੀ ਅਸੀਂ ਇਨਫੈਕਟ ਇਨ ਟੱਚ ਹੈਗੇ ਹਾਂ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਆਪਾਂ ਬਰੀਫ ਕਰਦੇ ਰਹੇ, ਡੇ ਟੂ ਡੇ ਸਾਰਾ ਹਾਈਐਸਟ ਲੈਵਲ ਤੇ, ਸੀਐਮ ਸਾਹਿਬ ਦੇ ਲੈਵਲ ਤੋਂ, ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸਿਟਿਵਲੀ ਮੋਨੀਟਰ ਕੀਤੀ ਜਾ ਰਹੀ ਹੈ। ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫ ਆਈ ਆਰ ਦਰਜ ਕੀਤੀ ਹੈ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੁਇਕ ਮੂਵਮੈਂਟ ਕੀਤੀ ਹੈ, ਕਿਉਂਕਿ ਸਾਈਬਰ ਸਪੇਸ ਬੜਾ ਵਾਸਟ ਹੈਗਾ, ਇਹਦੇ ਟਾਈਮ ਲੱਗ ਜਾਂਦਾ ਹੈ, ਕਿਉਂਕਿ ਫੋਰਨ ਬੇਸਡ ਕੰਪਨੀਆਂ ਤੋਂ ਰਿਪਲਾਈ ਆਉਣ ਨੂੰ, ਹੋਰ ਚੀਜ਼ਾਂ ਨੂੰ ਟਾਈਮ ਲੱਗਦਾ। ਬਟ ਮੈਂ ਇੱਕ ਗੱਲ ਅਹ, ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਬਹੁਤ ਪੁਖਤੇ ਇੰਤਜ਼ਾਮ ਨੇ ਸਾਰੇ ਪੁਲਿਸ ਦੇ, ਸਪੈਸ਼ਲੀ ਜਿਹੜੇ ਸਪੈਸ਼ਲ ਟ੍ਰੇਨਡ ਐਸਓਜੀ ਵੀ ਅਸੀਂ ਬਾਹਰਲੇ ਏਰੀਏ 'ਚ ਡੋਮੀਨੇਟ ਕਰਨ ਲਾਈ ਹੈ ਔਰ ਡੀਸੀਪੀ ਲੈਵਲ ਦੇ ਆਫੀਸਰ ਇੱਥੇ ਬਾਈ ਨੇਮ ਇੰਚਾਰਜ ਨੇ।
ਸਾਡਾ ਐਂਟੀ ਸਾਬੋਟਾਜ ਚੈੱਕ ਚੱਲ ਰਿਹਾ ਹੈ ਔਰ ਬੰਬ ਡਿਸਪੋਜ਼ਲ ਸਕੁਆਡ ਵੀ ਚੌਵੀ ਘੰਟੇ ਇੱਥੇ ਹਾਜ਼ਰ ਹੈ। ਐਸਜੀਪੀਸੀ ਦੇ ਨਾਲ ਅਸੀਂ ਪੂਰੇ ਤਾਲਮੇਲ 'ਚ ਹਾਂ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਿਟੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਨਵੈਸਟੀਗੇਸ਼ਨ ਪਾਰਟ ਇਹੋ ਜਿਹਾ ਕਿ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ, ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਵਾ ਸਕਦਾ, ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆ ਔਰ ਇੱਥੇ ਸਭ ਨੇ ਹਮੇਸ਼ਾ ਹੀ ਅਰਦਾਸ ਕੀਤੀ ਹੈ ਤੇ ਉਹਨਾਂ ਦੀ ਪੂਰੀ ਹੋਈ ਹੈ। ਤੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ, ਇਹ ਵੀ ਉਸੇ ਗੁਰੂ ਸਾਹਿਬ ਦੇ ਆਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਔਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲੀ ਆ ਜਦੋਂ ਅਹ, ਕਿਸੇ ਵੀ ਇਨਵੈਸਟੀਗੇਸ਼ਨ 'ਚ, ਕਿਉਂਕਿ ਅਸੀਂ ਸੱਚੇ ਮਾਰਗ ਦੇ ਉੱਤੇ ਪਹਿਰਾ ਦੇ ਰਹੇ ਹਾਂ ਆਪਾਂ ਸਾਰੇ। ਉਹਦੇ 'ਚ ਸਾਨੂੰ ਬਹੁਤ ਸਾਰੀਆਂ ਲੀਡਸ ਨੇ, ਕੁਝ ਸਾਡੀਆਂ ਪਾਰਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕ ਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਏਗਾ।
ਸੀ ਪਹਿਲੇ ਵੀ ਜਿਹੜਾ ਭੁੱਲਰ ਸਾਹਿਬ ਜਾਂ ਹੋਰ ਵੀ ਕਈ ਉਹਨਾਂ ਹੋਣੀਆਂ, ਹੋਰ ਕਈ ਆਰਗੇਨਾਈਜੇਸ਼ਨ ਹੈ, ਇਹੋ ਜਿਹੇ ਕੰਮ ਕਰਾਉਂਦੀਆਂ ਤਾਂ ਧਮਕੀਆਂ ਆਉਂਦੀਆਂ ਇੱਥੇ Punjab ਦੀ ਸ਼ਾਂਤੀ ਸੁਰੱਖਿਆ ਨੂੰ। ਕੀ ਇਹੋ ਜਿਹਾ ਨੂੰ ਅਸੀਂ ਇੰਟਰਪੋਲ ਜਾਂ ਦੂਜੇ ਨਾਲ ਕੰਟੈਕਟ ਕੀਤਾ ਕਿ ਸਾਨੂੰ ਅਸਿਸਟੈਂਸ ਲੋੜ ਹੈ ਕਿ?
ਦੇਖੋ, ਸਾਰੀਆਂ ਸੈਂਟਰਲ ਏਜੰਸੀਆਂ, ਸਾਡਾ ਸਟੇਟ ਸਾਈਬਰ ਕ੍ਰਾਈਮ ਔਰ ਡੀਜੀ ਸਾਹਿਬ ਦੀ ਰਹਿਨੁਮਾਈ ਤੋਂ ਅਹ, ਕਾਫੀ ਡਿਟੇਲ ਚ ਇਹਦੀ ਇਨਵੈਸਟੀਗੇਸ਼ਨ 'ਚ ਹੈਲਪ ਕਰ ਰਹੇ ਹੈ। ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ-ਬਾਰ ਪਹਿਲਾਂ ਵੀ ਤੁਹਾਡੇ ਨਾਲ ਕੀਤੀ, ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲਸ ਦਾ, ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ। ਜਿਹੜੇ ਨਾਮ ਦਿੱਤੇ ਗਏ ਨੇ, ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ, they belong to southern states of the country. ਤੋ ਉਹ ਗੱਲ ਇਹ ਲੱਗਦੀ ਹੈ, ਪਰ ਉਹਦੇ ਚ ਕਿਉਂਕਿ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਉਹ, ਅਮ, ਇਸ ਤਰ੍ਹਾਂ ਲਾਈਮਲਾਈਟ ਹੌਗ ਕਰਨਾ ਵੀ ਚਾਹ ਸਕਦਾ ਹੈ। ਸੋ ਆਪਾਂ ਜਿੰਨੀ ਦੇਰ ਤੱਕ ਬੰਦਾ ਫੜਿਆ ਨਹੀਂ ਜਾਂਦਾ, ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗ੍ਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ। ਬਟ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੁਖਤਾ ਇੰਤਜ਼ਾਮ ਸਿਕਿਉਰਿਟੀ ਦੇ ਨੇ ਔਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਹ, ਜਿਹੜੀ ਵੀ ਬ੍ਰੇਕ ਥਰੂ ਆਉਂਦੀ।
ਸੈਂਟਰ ਏਜੰਸੀ ਹੈਲਪ ਲਈ।
ਸਾਰੀਆਂ ਦੀ।